ਕਈ ਵਾਰੀ ਸਾਨੂੰ ਪਾਗਲ ਬਣਾਈ ਜਾਂਦਾ ਹੋਵੇ ਯਾਰ ਵੀ ਬੰਦਾ ਕਿਸੇ ਤੋਂ ਪੈਸੇ ਤਾਂ ਨਹੀਂ ਲਈ ਜਾਂਦਾ, ਕਿਸੇ ਨਾਲ ਠੱਗੀਆਂ ਤਾਂ ਨਹੀਂ ਮਾਰੀ ਜਾਂਦਾ।
ਬਿਲਕੁਲ ਬਿਲਕੁਲ।
ਲੱਤਾਂ ਖਿੱਚਣ ਲੱਗ ਗਏ ਯਾਰ, ਅੱਗੇ ਕੌਣ ਆਊਗਾ? ਕਿਸੇ ਨੇ ਵੀ ਨਹੀਂ ਆਉਣਾ।
ਆਪਾਂ ਭਾਨੇ ਸਿੱਧੂ ਦੇ ਘਰੇ ਅੱਜ ਦੋ ਆਰੋਪੀ ਬੰਦੇ ਫੜੇ ਨੇ ਜੀ, ਜਿਨ੍ਹਾਂ ਦੇ ਬਹੁਤ ਵੱਡੇ ਆਰੋਪ ਨੇ, ਤੇ ਅਸੀਂ ਇੱਥੇ ਫੜ ਕੇ ਇਹ ਖੜਾ ਲਏ ਤੇ ਇਹਨਾਂ ਤੋਂ ਸਵਾਲਾਂ ਦੇ ਜਵਾਬ ਲੈਣੇ ਨੇ, ਨਾ ਤੁਹਾਨੂੰ ਭੱਜਣ ਦਿੰਦੇ। ਅੱਜ ਤੁਹਾਡੀਆਂ ਅੱਖਾਂ ਮੀਚੀਆਂ ਹੋਈਆਂ ਸੀ। ਪਹਿਲਾਂ ਇਹ ਦੱਸੋ ਵੀ ਤੁਸੀਂ ਇੱਕ ਠੱਗ ਬੰਦੇ ਨੂੰ ਟਰੈਕਟਰ ਦੇਤਾ, ਉਹਨੂੰ ਟਰੈਕਟਰ ਦੀ ਲੋੜ ਕੀ ਸੀ?
ਬਾਈ ਜੀ ਗੱਲ ਇਹ ਹੈਗੀ, ਜਿਹੜਾ ਤੁਸੀਂ ਸਵਾਲ ਕੀਤਾ ਹੈਗਾ ਵੀ ਠੱਗ ਬੰਦੇ ਨੂੰ ਟਰੈਕਟਰ ਦੇਤਾ ਵੀ ਕੀ ਲੋੜ ਸੀਗੀ।
ਹੂੰ ਹੂੰ ਤੁਸੀਂ ਕੋਈ ਇਨਕੁਆਇਰੀ ਕਿਉਂ ਨਹੀਂ ਕਰੀ ਇਹ ਬੰਦੇ ਦੀ ਕੋਈ?
ਹਾਂ, ਸਾਨੂੰ ਵੀ ਬਹੁਤ ਬੰਦਿਆਂ ਨੇ ਪਹਿਲਾਂ ਕਿਹਾ ਬਾਈ ਕਿਸੇ ਕੁੜੀ ਦਾ ਵਿਆਹ ਕਰ ਦਿੰਦੇ, ਇਹਨੂੰ ਕਿਉਂ ਦਿੱਤਾ, ਇਹਦੇ ਲਈ ਵੀ ਕੀ ਘਾਟਾ ਸੀਗਾ, ਜੇ ਉਹ ਸਾਨੂੰ ਬਹੁਤ ਕੁਝ ਬੋਲੇ।
ਹੂੰ
ਠੀਕ ਆ, ਇਹ ਚੀਜ਼ ਕਿਸੇ ਨੂੰ ਮੰਨ ਕੇ ਚੱਲੋ ਜੇ ਆਪਾਂ ਕੋਈ ਗਿਫਟ ਆਪਾਂ ਨੂੰ ਕੋਈ ਦਿੰਦਾਗਾ, ਇਹ ਚੀਜ਼ਾਂ ਦੇ ਪਿੱਛੇ ਨਾ ਬਹੁਤ ਕੁਝ ਕਰਨਾ ਪੈਂਦਾ ਹੁੰਦਾਗਾ।
ਹੂੰ ਹੂੰ ਹੂੰ
ਇਹ ਫੇਰ ਜਾ ਕੇ ਕਿਤੇ ਅਚੀਵਮੈਂਟ ਜਿਹੜੀ ਹੁੰਦੀ ਹੈਗੀ, ਆਪਾਂ ਨੂੰ ਚੀਜ਼ਾਂ ਲੋਕ ਗਿਫਟ ਦਿੰਦੇ ਨੇ ਜਾਂ ਆਪਣੇ ਤੇ ਕੋਈ ਮਾਣ ਕਰਦੇ ਨੇਗੇ, ਇਹ ਤੋਂ ਪਹਿਲਾਂ ਅਗਲੇ ਦਾ ਨਾ ਸਾਰਾ ਧੁਰ ਤੋਂ ਲੈ ਕੇ ਧੁਰ ਤੱਕ ਦੇਖੋ ਵੀ ਬੰਦਾ ਇਹ ਕੀ ਕੀਤਾ, ਕੀ ਇਹਦਾ ਦੇਣਾ ਗੀ ਆਪਣੇ ਏਰੀਏ ਨੂੰ, ਕੀ ਇਹਦੀ ਪੰਜਾਬ ਨੂੰ ਦੇਣਾ, ਕੀ ਸਮਾਜ ਨੂੰ ਦੇਣਾ ਗੀ ਇਹਦੀ, ਇਹ ਕਿਤੇ ਫੇਰ ਜਾ ਕੇ ਚੀਜ਼ਾਂ ਐਕਸੈਪਟ ਹੁੰਦੀਆਂ ਹੁੰਦੀਆਂ ਨੇ।
ਹੂੰ ਬਿਲਕੁਲ। ਹੂੰ ਹੂੰ ਨਹੀਂ, ਤੁਸੀਂ ਦੇਣ ਇਹ ਦੇਖੀਏ ਵੀ ਦਸ ਹਜ਼ਾਰ ਦੇ ਫਰੌਤੀ ਦੇ ਇਲਜ਼ਾਮ ਲੱਗੇ ਨੇ ਜਾਂ ਚੈਨੀ ਚੋਰ ਦਾ ਪਰਚਾ ਪਿਆ, ਉਹ ਚੀਜ਼ਾਂ ਦੇਖ ਕੇ ਟਰੈਕਟਰ ਦਿੱਤਾ ਤੁਸੀਂ ਨੇ?
ਹੁਣ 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 ਮੈਂ ਤੁਹਾਨੂੰ ਇਹ ਗੱਲ ਦਾ ਜਵਾਬ ਦਿੰਨਾਗਾ।
ਹੂੰ
ਪਹਿਲੀ ਗੱਲ ਤਾਂ ਜਿਹੜੀ ਇਲਜ਼ਾਮ ਲਾਇਆ ਗਾ ਵੀ ਇਹਨੇ ਚੈਨੀ ਖੋਹੀ ਹੈਗੀ, ਪਹਿਲਾਂ ਦਸ ਹਜ਼ਾਰ ਵਾਲੇ ਦੀ ਗੱਲ ਸੁਣੋ।
ਹੂੰ ਪਹਿਲਾ ਇਲਜ਼ਾਮ ਦਸ ਹਜ਼ਾਰ ਫਰੌਤੀ ਦਾ ਸੀ। ਹੂੰ
ਦਸ ਹਜ਼ਾਰ ਰੁਪਏ ਨੂੰ ਤੁਸੀਂ ਕੀ ਸਮਝਦੇ ਹੋਗੇ? ਜਿਹੜੇ ਬੰਦੇ ਨੂੰ ਇੱਕ ਮਹੀਨੇ ਦੀ ਅੱਠ ਦਸ ਲੱਖ ਰੁਪਈਆ ਆਮਦਨ ਆ, ਤੁਸੀਂ ਆਪ ਸੋਚੋ ਵੀ ਯਾਰ ਉਹ ਦਸ ਲੱਖ ਰੁਪਏ ਦੀ ਫਰੌਤੀ ਮੰਗੂਗਾ।
ਹੂੰ ਤੁਸ
ਕਿੱਡੀ ਸ਼ਰਮਨਾਕ ਗੱਲ ਹੈਗੀ ਇਹ। ਦਸ ਹਜ਼ਾਰ ਰੁਪਏ ਦੀ ਜਿਹੜੀ ਗੱਲ ਕਰੀਏ ਵੀ ਦਸ ਹਜ਼ਾਰ ਰੁਪਏ ਦੀ ਇਹਨੇ ਫਰੌਤੀ ਮੰਗੀ ਹੈਗੀ ਯਾਰ ਦਸ
ਹੂੰ ਹੂੰ ਹੋ ਸਕਦਾ ਟਰੈਕਟਰ 'ਚ ਤੇਲ ਪਾਉਣ ਨੂੰ ਪੈਸੇ ਨਾ ਹੋਣ ਤਾਂ ਮੰਗ ਲਈ ਹੋਵੇ।
ਨਹੀਂ, ਉਹ ਤਾਂ ਦੇਖੋ ਆਪਾਂ ਗੱਲ ਕਿਸੇ ਪਾਸੇ ਵੀ ਲਿਜਾ ਸਕਦੇ ਹੈਗੇ।
ਹਾਂ, ਤੁਸੀਂ ਟੈਂਕੀ ਫੁੱਲ ਕਰਾ ਕੇ ਦਿੱਤੀ ਸੀ?
ਜੇ ਹੁਣ ਮੰਨ ਕੇ ਚਲੋ ਅਸੀਂ ਇਹਨੂੰ ਜਮਾ ਫੁੱਲ ਕਰਾ ਕੇ ਦਿੱਤੀ ਹੈਗੀ, ਬਿਲਕੁਲ ਵਾਹ ਹੈਗਾ।
ਬਾਏ ਉਦੋਂ ਬਾਅਦ ਟਰੈਕਟਰ। ਠੀਕ ਹੈ।
ਇਹਨੇ ਇਹ ਗੱਲ ਦਾ ਐਲਾਨ ਵੀ ਕੀਤਾ, ਕਹਿੰਦਾ ਵੀ ਯਾਰ ਮੇਰਾ ਟਰੈਕਟਰ ਹੈਗਾ, ਇਹ ਮੰਨ ਲਓ ਵੀ ਸਾਰੇ ਪਿੰਡ ਦਾ ਸਾਂਝਾ, ਕਿਸੇ ਨੂੰ ਵੀ ਲੋੜ ਆ ਤੇਲ ਪਾ ਕੇ ਬੰਦਾ ਲਿਜਾ ਸਕਦਾ ਹੈਗਾ।
ਹੂੰ ਲੈ ਕੇ ਗਏ ਕੋਈ ਵਰਤੇ?
ਲੈ ਕੇ ਵੀ ਗਏ ਨੇਗੇ, ਜੇ ਲੋੜ ਹੋਈ ਤਾਂ ਇਹ ਤੋਂ ਬਾਅਦ ਵੀ ਲਿਜਾ ਸਕਦਾ ਹੈਗਾ ਅਗਲਾ।
ਅੱਛਾ, ਸਾਂਝੇ ਕੰਮਾਂ 'ਚ। ਅੱਛਾ, ਇਹ ਚੀਜ਼ ਕਹੀ ਸੀ, ਪਰਸਨਲ ਨਹੀਂ ਵਰਤਣਾ ਵੀ ਵੀ ਮੈਂ ਆਪਦੇ ਘਰੇ ਨਹੀਂ, ਵੀ ਇਕੱਲਾ ਪਰਸਨਲ ਨਹੀਂ ਵਰਤਣਾ ਵੀ।
ਹਾਂ, ਇਹ ਗੱਲ ਕਹੀ ਸੀਗੀ, ਠੀਕ ਆ। ਨਹੀਂ ਪਰਸਨ ਪਰਸਨਲ ਵੀ ਵਰਤ ਸਕਦਾ ਕੋਈ, ਹਾਂ ਵੀ ਕਿਸੇ ਨੂੰ ਲੋੜ ਹੈਗੀ ਵੀ ਤਾਂ ਲਿਜਾ ਸਕਦਾ ਹੈਗਾ।
ਅੱਛਾ, ਇਹ ਐਲਾਨ ਕੀਤਾ ਸੀ ਭਾਨੇ ਨੇ।
ਹਾਂ, ਐਲਾਨ ਕੀਤਾ ਤੇਲ ਪਾਓ, ਇਹ ਖੜਾ ਹੈਗਾ ਵੀ ਟਰੈਕਟਰ ਲਿਜਾ ਸਕਦੇ ਹੋਗੇ ਤੁਸੀਂ।
ਹੂੰ ਠੀਕ ਹੈ।
ਸਾਨੂੰ ਹੁਣ ਸਵਾਲ ਜਿਹੜੇ ਹੋਏ ਸੀ ਵੀ ਯਾਰ ਤੁਸੀਂ ਕਿਸੇ ਕੁੜੀਆਂ ਦਾ ਵਿਆਹ ਕਰ ਦਿੰਦੇ, ਇਹ ਕਰ ਦਿੰਦੇ, ਪਤਾ ਕੀ ਆ ਹਰੇਕ ਗੱਲ ਤੇ ਜੇ ਹੁਣ ਆਪਾਂ ਕਹੀਏ ਯਾਰ ਵੀ ਆਪਣੀ ਆਰਮੀ ਲਵੇ ਅਰਬਾਂ ਖਰਬਾਂ ਰੁਪਈਆਂ ਦਾ ਅਸਲਾ ਪਿਆ, ਵੀ ਯਾਰ ਉਹਨਾਂ ਨੇ ਅਸਲਾ ਕੀ ਕਰਨਾਗਾ।
ਹੂੰ ਬਿਲਕੁਲ
ਇਹ ਜ਼ਰੂਰੀ ਨਹੀਂਗਾ ਹੁੰਦਾ ਵੀ ਕਈ ਗੱਲਾਂ ਤੇ ਆਪਾਂ ਨੂੰ ਪੈਸੇ ਲਾਉਣੇ ਪੈਂਦੇ ਹੁੰਦੇ ਨੇਗੇ।
ਬਿਲਕੁਲ
ਜੇ ਅਸੀਂ ਇਹਨੂੰ ਮੰਨ ਲਓ ਕੋਈ ਇਹ ਤੇ ਪੰਜ ਸੱਤ ਲੱਖ ਰੁਪਏ ਦਾ ਇਹਨੂੰ ਟਰੈਕਟਰ ਦਿੱਤਾਗਾ, ਜੇ ਇਹ ਚੀਜ਼ ਦੇ ਯੋਗ ਸੀਗਾ, ਇਹਦਾ ਬਣਦਾ ਸੀਗਾ ਵੀ ਹਾਂ ਯਾਰ ਇਹਨੂੰ ਆਪਾਂ ਦਈਏ, ਇਹਦਾ ਬੰਦੇ ਦਾ ਨਾਮ ਬਣਾਈਏ, ਚੰਗੇ ਕੰਮ ਕਰ ਰਿਹਾ ਸੀ, ਸਾਰਾ ਦੇਖ ਕੇ ਕੀਤਾਗਾ ਦਿੱਤਾਗਾ।
ਬਿਲਕੁਲ।
ਹੁਣ ਕਰਨ ਨੂੰ ਤਾਂ ਕੀ ਦੀ ਸਾਨੂੰ ਕਹਿ ਜਾਂਦੇ ਨੇ ਵੀ ਯਾਰ ਤੁਸੀਂ ਐਂ ਕਰ ਲੈਂਦੇ, ਹੋਰ ਕਰ ਲੈਂਦੇ, ਕਿਉਂ ਦਿੰਦੇ? ਇਹ ਗਲਤ ਗੱਲਾਂ ਨੇਗੀਆਂ।
ਹੂੰ
ਯਾਰ ਬੰਦਾ ਇੱਕ ਆਪਣੇ ਲਈ ਦਿਨ ਰਾਤ ਲੱਗਿਆ ਹੋਇਆ, ਲੋਕਾਂ ਦਾ ਕਰੋੜਾਂ ਰੁਪਈਆ ਵਾਪਸ ਕਰਾਤਾ। ਯਾਰ ਇਹਨੂੰ ਮੈਂ ਸੌ ਵਾਰੀ ਪਰਤਿਆ ਕੇ ਦੇਖ ਲਿਆ। ਇੱਕ ਤਾਂ ਬੰਦਾ ਹੁੰਦਾ ਵੀ ਉਹ ਕਹੀ ਕਹਾਈ ਗੱਲ ਆ ਗਈ, ਠੀਕ ਆ।
ਹੂੰ ਹੂੰ
ਸਾਡੀ ਤਿੰਨ ਪੀੜ੍ਹੀਆਂ ਤੋਂ ਲਿਹਾਜ਼ ਆ, ਪਹਿਲਾਂ ਇਹਦੀ ਦਾਦੇ ਦੀ ਮੇਰੇ ਦਾਦੇ ਨਾਲ ਲਿਹਾਜ਼ ਸੀ, ਫਿਰ ਇਹਦੇ ਗਾਹਾਂ ਡੈਡੀ ਵਰਗਿਆਂ ਦੀ ਹੋ ਗਈ, ਤੀਜੀ ਪੀੜ੍ਹੀ ਸਾਡੀ ਹੋ ਗਈ। ਮੈਂ ਇਹਨੂੰ ਪਰਸਨਲੀ ਘੱਟੋ ਘੱਟ ਸੌ ਵਾਰੀ ਪਰਤਿਆ ਕੇ ਦੇਖ ਲਿਆ, ਮੈਂ ਕਿਹਾ ਵੀ ਇਹ ਬੰਦਾ ਬਾਕੀ ਯਾਰ ਵੀ ਬੰਦਾ ਕਿਤੇ ਆਪਾਂ ਨੂੰ ਗਲਤ ਬਣਾਈ ਜਾਂਦਾ ਹੋਵੇ, ਵੀ ਬੰਦਾ ਪੈਸੇ ਲਈ ਜਾਂਦਾ ਹੋਵੇ ਜਾਂ ਕੋਈ ਹੋਰ ਫਰਾਡ ਕਰੀ ਜਾਂਦਾ ਹੋਵੇ, ਪਰ ਇਹਨੇ ਯਾਰ ਕਦੇ ਇਹ ਚੀਜ਼ ਇੱਕ ਵੀ ਯਾਰ ਐਕਸੈਪਟ ਨਹੀਂ ਕਰੀ।
ਹੂੰ ਹੂੰ ਤੁਹਾਡੇ ਸਾਹਮਣੇ ਕੋਈ ਆਫਰ ਆਈ ਹੈ ਭਾਨੇ ਨੂੰ ਵੀ ਆਹ ਚੀਜ਼?
ਆਈਆਂ ਨੇ ਬਿਲਕੁਲ ਆਈਆਂ ਨੇ, ਏਜੰਟਾਂ ਜੁੰਟਾਂ ਦੀਆਂ ਬਥੇਰੀਆਂ ਆਈਆਂ ਨੇ, ਉਦੋਂ ਬਿਨਾਂ ਯਾਰ ਇਹਨੂੰ ਆਫਰਾਂ ਇਹਨੂੰ ਕੀ ਘਾਟਾ ਹੈਗਾ ਯਾਰ। ਇਹ ਲੈ ਮੈਂ ਲਿਖ ਕੇ ਦਿੰਨਾ, ਇਹ ਬਹਿ ਕੇ ਜਿਹੜੇ ਮਰਜ਼ੀ ਬੰਦੇ ਨੂੰ ਫੋਨ ਮਾਰਦੇ ਮੈਨੂੰ ਆਹ ਚੀਜ਼ ਚਾਹੀਦੀ, ਮੈਂ ਲਿਖ ਕੇ ਦਿੰਨਾ ਯਾਰ, ਜਵਾਬ ਨਹੀਂ ਕੋਈ ਦਿੰਦਾ।
ਬਿਲਕੁਲ।
ਠੀਕ ਹੈ ਯਾਰ, ਤੂੰ ਇਹ ਦੇਖ ਵੀ ਅਸੀਂ ਇਹਦੇ ਨਾਲ ਜਾਣੇ ਕਰਦੇ ਆਂਗੇ, ਸਾਨੂੰ ਲੋਕ ਚਲੋ ਮੈਂ ਇੱਕ ਮੰਨ ਕੇ ਚੱਲੂ ਵੀ ਪਾਰਟੀ ਨਾਲ ਜੁੜਿਆ ਵਾਂ, ਸ਼੍ਰੋਮਣੀ ਅਕਾਲੀ ਦਲ ਪਾਰਟੀ ਨਾਲ ਜੁੜਿਆ ਵਾਂਗਾ, ਉਹਦੇ ਅਸੀਂ ਆਗੂ ਆਂਗੇ, ਸਾਡੀ ਸਾਰੀ ਪਾਰਟੀ ਨੇ ਵੀ ਇਹਦੇ ਹੱਕ 'ਚ ਬਿਆਨ ਦਿੱਤਾ ਗਾ ਵੀ ਯਾਰ ਜਿਹੜਾ ਨਜਾਇਜ਼ ਆ ਤਾਂ ਨਜਾਇਜ਼ ਹੈਗਾ, ਠੀਕ ਆ, ਵੀ ਜਿਹੜਾ ਜਾਇਜ਼ ਆ ਤਾਂ ਜਾਇਜ਼ ਹੈਗਾ। ਇਹਦਾ ਕੋਈ ਆਪਾਂ ਇਹ ਨਹੀਂ ਕਹਿੰਦੇ ਬੰਦਾ ਇਹ ਕੋਈ ਠੱਗੀ ਕਰਦਾ ਹੋਵੇ, ਕੋਈ ਚੋਰੀ ਕਰਦਾ ਹੋਵੇ, ਬਿਲਕੁਲ ਅਸੀਂ ਇਹ ਚੀਜ਼ ਨਾਲ ਇੱਕ ਪਰਸੈਂਟ ਵੀ ਸਹਿਮਤ ਨਹੀਂ, ਚੱਕ ਕੇ ਪਰਚੇ ਦੇ ਦਿਓ ਭਾਵੇਂ ਦਸ ਦੇ ਦਿਓ, ਅਸੀਂ ਇਹ ਨਾਲ ਨਾ ਮੁੜ ਕੇ ਖੜੀਏ। ਪਰ ਜਿਹੜਾ ਬੰਦਾ ਯਾਰ ਅਸੀਂ ਆਪ ਪਰਤਿਆ ਕੇ ਇਹਨੂੰ ਕਿੰਨੇ ਵਾਰੀ ਦੇਖ ਲਿਆ ਵੀ ਯਾਰ ਬੰਦਾ ਕਿਤੇ ਕਈ ਵਾਰੀ ਸਾਨੂੰ ਪਾਗਲ ਬਣਾਈ ਜਾਂਦਾ ਹੋਵੇ ਯਾਰ, ਵੀ ਬੰਦਾ ਕਿਸੇ ਤੋਂ ਪੈਸੇ ਤਾਂ ਨਹੀਂ ਲਈ ਜਾਂਦਾ, ਕਿਸੇ ਨਾਲ ਠੱਗੀਆਂ ਤਾਂ ਨਹੀਂ ਮਾਰੀ ਜਾਂਦਾ, ਪਰ ਯਾਰ ਇਹ ਬੰਦੇ ਨੇ ਕਦੇ ਇਹ ਚੀਜ਼ ਦੇ ਇੱਕ ਰੁਪਈਏ ਦਾ ਹੱਥ ਨਹੀਂ ਧਰਾਇਆ, ਇੱਕ ਰੁਪਈਏ ਦਾ ਵੀ ਯਾਰ।
ਬਿਲਕੁਲ ਬਿਲਕੁਲ। ਇਹ ਜਿਹੜਾ ਤੁਸੀਂ ਟਰੈਕਟਰ ਤਿਆਰ ਕਰਵਾਇਆ ਸੀ ਉਨਾਹਠ ਗਿਆਰਾਂ, ਇਹ ਤੁਹਾਡੀ ਪਿੰਡ ਦੀ ਪੰਚਾਇਤ ਵੱਲੋਂ ਹੈ ਜਾਂ ਤੁਹਾਡੇ ਵੱਲੋਂ? ਇਹ ਕਿਹਨੇ ਕਰਵਾਇਆ ਸੀ ਬਾਈ?
ਅਸੀਂ ਇਹ ਕਲੱਬ ਵੱਲੋਂ ਕਰਵਾਇਆ ਸੀਗਾ।
ਕਲੱਬ ਵੱਲੋਂ?
ਹਾਂ ਹਾਂ ਵੀਰੇ, ਕਲੱਬ ਵੱਲੋਂ,
ਹਾਂ
ਤੁਹਾਡਾ ਜਿਹੜਾ ਕਲੱਬ ਹੈ ਹਸਪਾਲ ਕਲਾਂ ਦਾ?
ਹਾਂ
ਬਾਬਾ ਸਿੱਧਾ ਜੁਵਕ ਸੇਵਾਵਾਂ ਕਲੱਬ ਅਸਪਾਲ ਕਲਾਂ ਤੇ ਕਲੱਬ ਵੱਲੋਂ ਆ।
ਠੀਕ ਹੈ।
ਤੇ ਬਾਕੀ ਬਈ ਸਹਿਯੋਗ ਐ ਨਹੀਂ ਕੋਈ ਇਕੱਲਾ ਬੰਦਾ ਕੋਈ ਵੱਡਾ ਨਹੀਂ ਹੁੰਦਾ ਨਾ, ਸਹਿਯੋਗ ਸਾਰੇ ਭਾਈਆਂ ਦਾ, ਐਨ ਆਰ ਆਈ ਵੀਰ ਨੇ, ਨਗਰ ਦਾ ਵੀ ਸਹਿਯੋਗ ਹੈ ਤੇ ਸਾਰੇ ਸਾਡੇ ਲਵੇ ਲਾਉਣ ਦੇ ਪਿੰਡ ਦਾ, ਕੋਟਦੂਨਾ ਪਿੰਡ ਦਾ, ਸਭ ਦਾ ਸਹਿਯੋਗ ਆ।
ਹੂੰ ਠੀਕ ਹੈ। ਹੂੰ ਵੀ ਸਿਆਣੇ ਬਿਆਣੇ ਬੰਦਿਆਂ ਨੇ ਸੋਚ ਵਿਚਾਰ ਕਰਕੇ ਇਹ ਬੰਦੇ ਨੂੰ ਟਰੈਕਟਰ ਦਿੱਤਾ ਸੀ ਵੀ ਇਹਦਾ ਹੱਕ ਬਣਦਾ, ਇਹਨੂੰ ਐਪਰੀਸ਼ੀਏਟ ਕਰੀਏ। ਕਿੱਥੇ ਦਾ ਇਹ ਕੰਮ ਸਰਕਾਰ ਦਾ ਬਣਦਾ ਸੀ ਵੀ ਜਿਹੜਾ ਬੰਦਾ ਯਾਰ ਲੋਕਾਂ ਦੇ ਪੈਸੇ ਕਢਾਉਂਦਾ ਸੀ ਉਹਨੂੰ ਐਪਰੀਸ਼ੀਏਟ ਕਰੀਏ।
ਬਿਲਕੁਲ ਬਿਲਕੁਲ। ਹੁਣ ਹੁਣ ਤੁਹਾਨੂੰ ਤੁਹਾਨੂੰ ਗੱਲ ਦੱਸਦੇ ਆਂ ਬਾਈ ਜੀ, ਅਸੀਂ ਮੰਨ ਲਓ ਕਬੱਡੀ ਕੱਪ ਕਰਾਉਣੇ ਆਂਗੇ, ਠੀਕ ਆ, ਸਰਕਾਰ ਦਾ ਉੱਥੇ ਚਾਹੇ ਅਸੀਂ ਕਿਸੇ ਵੀ ਪਾਰਟੀ ਚ ਆਂਗੇ, ਸਰਕਾਰ ਦਾ ਹੱਕ ਬਣਦਾ ਮੌਜੂਦਾ ਸਰਕਾਰ ਦਾ ਵੀ ਯਾਰ ਕੋਈ ਵੀ ਕੋਈ ਟੂਰਨਾਮੈਂਟ ਕਰਵਾ ਰਿਹਾ, ਕੋਈ ਚੰਗਾ ਕੰਮ ਕਰਵਾ ਰਿਹਾ, ਕੋਈ ਵੀ ਕਰਵਾ ਰਿਹਾ, ਚਾਹੇ ਯਾਰ ਸਾਡਾ ਦੁਸ਼ਮਣ ਆਂਗਾ, ਠੀਕ ਆ, ਵੀ ਆਪਾਂ ਉਹਨੂੰ ਐਪਰੀਸ਼ੀਏਟ ਕਰੀਏ, ਉਹਨੂੰ ਹੌਸਲਾ ਦਈਏ।
ਹੂੰ ਬਿਲਕੁਲ।
ਯਾਰ ਜੇ ਆਪਾਂ ਐ ਲੱਤਾਂ ਖਿੱਚਣ ਲੱਗ ਗਏ ਯਾਰ ਅੱਗੇ ਕੌਣ ਆਊਗਾ? ਕਿਸੇ ਨੇ ਵੀ ਨਹੀਂ ਆਉਣਾ।
ਜਦੋਂ ਤੁਸੀਂ ਕਬੱਡੀ ਕੱਪ ਕਰਵਾਇਆ, ਸੱਦਾ ਪੱਤਰ ਦਿੱਤਾ ਆਮ ਆਦਮੀ ਪਾਰਟੀ ਦੇ ਕਿਸੇ ਐਮਐਲਏ ਨੂੰ ਵੀ ਤੁਸੀਂ ਆਉਣਾ ਸਾਡੇ 'ਚ, ਦਿੱਤਾ ਤੁਸੀਂ?
ਨਹੀਂ, ਮੈਂ ਤੁਹਾਨੂੰ ਮੇਰੀ ਗੱਲ ਸੁਣੋ, ਸਾਡੇ ਚੀਫ ਗੈਸਟ ਹੈਗੇ ਸੀਗੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ,
ਨਹੀਂ ਹੈਗੇ ਸੀ ਬਈ ਆਪਣੇ।
ਹੂੰ ਹੂੰ ਹੂੰ
ਠੀਕ ਆ, ਅਸੀਂ ਉਹ ਪਾਰਟੀ ਨਾਲ ਜੁੜੇ ਹੋਏ ਆਂਗੇ। ਜੇ ਹੁਣ ਉੱਥੇ ਅਸੀਂ ਇਹ ਗੱਲ ਕਹੀਏ ਵੀ ਯਾਰ ਭਾਨਾ ਤਾਂ ਮੰਨ ਕੇ ਚੱਲੋ ਵੀ ਅਕਾਲੀ ਦਲ ਨੂੰ ਗਾਲਾਂ ਕੱਢਦਾ ਹੈਗਾ ਜਾਂ ਭਾਨਾ ਦਾ ਕਿਸੇ ਪਾਰਟੀ ਨਾਲ ਨਹੀਂ ਹੈਗਾ, ਉਹ ਗੱਲ ਹੁੰਦੀ ਹੈ ਗਲਤ।
ਹੂੰ
ਅਸੀਂ ਇਹਨੂੰ ਸਿਰਫ ਇੱਕ ਇਹਦੀ ਸੋਚ, ਇਹਦੇ ਚੰਗੇ ਕੰਮ, ਸਾਡੇ ਏਰੀਏ ਦਾ ਸਾਡਾ ਮਿੱਤਰ ਹੈਗਾ, ਇਹ ਸੋਚ ਕੇ ਸਾਡੇ ਸਾਰੇ ਜਿੰਨੇ ਵੀ ਯਾਰ ਬੇਲੀ ਸੀਗੇ, ਜਿੰਨੇ ਪਿੰਡ ਦੇ ਸੀਗੇ, ਸਾਡੇ ਨਾਲ ਜੁੜੇ ਹੋਏ ਸੀ, ਤਾਂ ਕਰਕੇ ਸਾਰਿਆਂ ਨੇ ਸਲਾਹ ਬਣਾ ਕੇ ਇਹਨੂੰ ਫੇਰ ਅਸੀਂ ਇਹ ਚੀਜ਼ ਗਿਫਟ ਕੀਤੀ ਹੈਗੀ।
ਇੱਕ ਬਈ ਹੋਰ ਵੀ ਆ, ਦੇਖੋ ਆਹ ਗੱਲ ਸੰਦੀਪ ਨੇ ਕਹਿ ਦਿੱਤੀ ਹੈ ਨਾ, ਦੇਖੋ ਇਹ 'ਚ ਕੋਈ ਸ਼ੱਕ ਨਹੀਂ, ਇਹ ਹਰੇਕ ਸਰਕਾਰ ਖਿਲਾਫ ਬੋਲਿਆ, ਪਰ ਸਭ ਤੋਂ ਵੱਧ ਤੁਸੀਂ ਤੁਹਾਡਾ ਸਾਰਿਆਂ ਦੀ ਸਹਿਯੋਗ ਸੀ ਇਸ ਵਾਰ ਆਹ ਸਰਕਾਰ ਨੂੰ ਬਣਾਉਣ ਦਾ।
ਹੂੰ ਹੂੰ ਬਿਲਕੁਲ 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 ਬਿਲਕੁਲ
ਜਿਹੜੇ ਆਪਾਂ ਯੂਟਿਊਬਰ ਆ, ਤੁਸੀਂ ਪੂਰੀ ਸਪੋਰਟ ਕਰੀ ਇਹਨਾਂ ਦੀ, ਪੂਰਾ ਪ੍ਰਚਾਰ ਕਰਿਆ। ਅਕਾਲੀ ਦਲ ਖਿਲਾਫ ਵੀ ਚਲੋ ਮੰਨਦੇ ਆਪਾਂ ਨਾ, ਹੁੰਦਾ ਹੀ ਆ, ਪਰ ਪਤਾ ਸੀ, ਪਰ ਸਾਨੂੰ ਪ੍ਰਧਾਨ ਜੀ ਨੇ ਕਿਹਾ, ਕਹਿੰਦਾ ਨਹੀਂ ਗੱਲ ਕੋਈ ਗੱਲ ਨਹੀਂ, ਚਾਹੇ ਬੋਲਦਾ ਨਾਲ ਨਹੀਂ, ਸਾਨੂੰ ਕਹਿ ਵੀ ਸਕਦੇ ਤੁਸੀਂ ਉਹ ਪਾਰਟੀ ਨਾਲ ਜੁੜੇ ਆ ਵੀ ਯਾਰ ਤੁਸੀਂ ਉਹਨੂੰ ਸਨਮਾਨ ਨਹੀਂ ਕਰਨਾ, ਪਰ ਇੱਕ ਪਰਸੈਂਟ ਸਾਨੂੰ ਉਹਨੇ ਕਿਹਾ ਨਹੀਂ ਵੀ ਕਹਿੰਦੇ ਕੋਈ ਦਿੱਕਤ ਨਹੀਂ, ਕਹਿੰਦੇ ਚੰਗਾ ਕੰਮ ਕਰ ਰਿਹਾ, ਹੱਕ ਬਣਦਾ ਉਹਦਾ, ਤੁਸੀਂ ਕਰੋ।
ਬਿਲਕੁਲ ਬਿਲਕੁਲ
ਨਹੀਂ ਫਿਰ ਹੁਣ ਤਾਂ ਪਾਰਟੀ ਕਹਿ ਜਾਂਦੇ ਯਾਰ ਵੀ ਆਪਣੇ ਖਿਲਾਫ ਬੋਲੇ। ਹੁਣ ਵੀ ਬਾਈ ਡਟ ਕੇ ਖੜੇ ਆ, ਇਕੱਲੀ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਡਟ ਕੇ ਬੋਲੀ ਹੈ ਇਹਦੇ ਖਿਲਾਫ ਸਰਕਾਰ ਦੇ।
ਬਿਲਕੁਲ ਬਿਲਕੁਲ। ਠੀਕ ਹੈ।
ਉਹ ਬੋਲੀ ਕਿਉਂ ਆਗੀ, ਇਹ ਵੀ ਤੁਹਾਨੂੰ ਦੱਸ ਦਿੰਦੇ ਆਂਗੇ। ਭਾਨੇ ਦੇ ਪਰਚਾ ਹੋ ਗਿਆ, ਕੋਈ ਜਾਇਜ਼ ਹੁੰਦਾ ਅਸੀਂ ਵੀ ਕਹਿ ਦਿੰਦੇ ਵੀ ਯਾਰ ਭਾਈ ਇਹਨੇ ਗਲਤੀ ਕਰੀ ਹੈਗੀ ਵੀ ਇਹ ਤੇ ਪਰਚਾ ਹੋ ਗਿਆ, ਕੋਈ ਗੱਲ ਨਹੀਂਗਾ।
ਬਿਲਕੁਲ।
ਜਿਹੜਾ ਦੋਨੇ ਭੈਣਾਂ ਤੇ ਪਰਚਾ ਦਿੱਤਾ ਹੈਗਾ ਨਜਾਇਜ਼, ਉਹਦੇ ਕਰਕੇ ਸਾਡੀ ਪਾਰਟੀ ਸਾਰੀ,
ਹੂੰ ਹੂੰ
ਸਰਦਾਰ ਬਿਕਰਮਜੀਤ ਸਿੰਘ ਮਜੀਠੀਆ, ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ, ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਸਾਰਿਆਂ ਨੇ ਇਹ ਚੀਜ਼ ਦੀ ਨਿਖੇਧੀ ਕੀਤੀ ਹੈ ਵੀ ਇਹਦੇ ਨਾਲ ਨਜਾਇਜ਼ ਹੋਇਆਗਾ।
ਹੂੰ।
ਕੋਈ ਵੀ ਆ ਯਾਰ, ਚਾਹੇ ਕੱਲ ਨੂੰ ਸਾਡੇ ਦੁਸ਼ਮਣ ਦੀ ਭੈਣ ਤੇ ਹੀ ਪਰਚਾ ਹੁੰਦਾਗਾ, ਕਿਸੇ ਧੀ ਤੇ ਪਰਚਾ ਹੁੰਦਾ, ਯਾਰ ਅਸੀਂ ਉਹਦੇ ਨਾਲ ਖੜਾਂਗੇ, ਕੁਝ ਵੀ ਹੋ ਜੇ ਚਾਹੇ।
ਤੁਸੀਂ ਮੰਨ ਕੇ ਚੱਲੋ ਵੀ ਪ੍ਰਸ਼ਾਸਨ ਮੁੱਢਲੀ ਪੁੱਛਗਿੱਛ ਦੇ ਵਿੱਚ ਤੁਸੀਂ ਨਹੀਂ ਕਿਤੇ ਨਾ ਕਿਤੇ ਇਹ ਗੱਲ ਰੱਖੀ ਵੀ ਯਾਰ ਅਸੀਂ ਲੋਕਲ ਦਾ ਬੰਦੇ ਆ, ਤੁਹਾਨੂੰ ਸਾਡੇ ਬਾਰੇ ਪਤਾ ਹੀ ਨਹੀਂ ਹੈਗਾ ਵੀ ਇਹ ਕਿੱਥੇ ਕਿਹਦੀ ਭੈਣ ਕੀ ਕਰਦੀ ਹੈ ਜਾਂ ਕਿੱਥੇ ਸੀ, ਵੀ ਚੱਕ ਕੇ ਪਰਚਾ ਦੇਤਾ, ਮੈਂ ਕੋਈ ਗੱਲਬਾਤ ਹੋਈ ਨਹੀਂ?
ਬਾਈ ਜੀ, ਪ੍ਰਸ਼ਾਸਨ ਦੇ ਪੱਲੇ ਕੁਝ ਨਹੀਂ ਹੁੰਦਾ।
ਹੂੰ
ਜੇ ਆਪਾਂ ਕਹਿ ਦਈਏ ਜਿਹਦੀ ਸਰਕਾਰ ਆ ਗਈ ਪੁਲਿਸ ਨੂੰ ਉਵੇਂ ਕਰਨਾ ਪਊਗਾ, ਪੁਲਿਸ ਕੀ ਕਰੂਗੀ ਯਾਰ?
ਹੂੰ। ਤੁਹਾਡੇ ਕਹਿਣ ਦੇ ਹਿਸਾਬ ਨਾਲ ਵੀ ਇਹ ਸਾਰਾ ਗੇਮ ਉੱਪਰੋਂ ਹੀ ਘੁੰਮਦੀ ਆ।
ਉੱਪਰੋਂ ਹੁੰਦੀ ਹੈਗੀ, ਇਹ ਸਰਕਾਰ ਦੇ ਮੁਤਾਬਕ ਚੱਲਦਾ ਹੁੰਦਾ ਸਾਰਾ ਸਿਸਟਮ, ਜਿਵੇਂ ਸਰਕਾਰ ਕਹੂਗੀ ਉਵੇਂ ਹੋਊਗੀ।
ਹੂੰ ਹੂੰ।
ਪ੍ਰਸ਼ਾਸਨ ਇਹ 'ਚ ਕੱਖ ਨਹੀਂ ਕਰ ਸਕਦਾ। ਜੇ ਆਪਾਂ ਹੁਣ ਪ੍ਰਸ਼ਾਸਨ ਨੂੰ ਕਹੀਏ ਯਾਰ ਵੀ ਪੁਲਿਸ ਪੁਲਿਸ ਕੀ ਕਰੂਗੀ ਯਾਰ, ਉੱਪਰੋਂ ਫੋਨ ਮਾਰਤਾ ਅਫਸਰਾਂ ਦਾ, ਸੀਨੀਅਰਾਂ ਦਾ ਫੋਨ ਆ ਗਿਆ ਵੀ ਐਂ ਕਰੋ, ਤਾਂ ਕਰਨੀ ਪਊਗਾ ਬਈ ਉਹਨਾਂ ਨੂੰ।
ਬਿਲਕੁਲ। ਤੇ ਹੁਣ ਅੱਜ ਦੀ ਤਿਆਰੀ ਦੱਸੋ ਵੀ ਅੱਜ ਭਾਨੇ ਸਿ- ਸਿੱਧੂ ਦੀ ਉਹ ਰਿਹਾਈ ਦਾ ਦਿਨ ਆ ਗਿਆ, ਦਸ ਤਰੀਕ ਹੈ, ਤੁਹਾਨੂੰ ਵੀ ਪਤਾ ਵੀ ਇੱਕ ਵਾਅਦਾ ਕੀਤਾ ਹੋਇਆ ਸੀ।
ਬਿਲਕੁਲ ਬਿਲਕੁਲ ਬਿਲਕੁਲ,
ਤੁਸੀਂ ਤਿੰਨ ਨੂੰ ਹੈਗੇ ਸੀ ਉੱਥੇ, ਗਏ ਸੀ, ਤੁਹਾਨੂੰ ਪਤਾ ਤੁਹਾਡੇ ਸਾਹਮਣੇ ਹੀ ਸਾਰਾ ਕੁਝ ਲਿਖਤੀ ਦੇ ਵਿੱਚ ਮਿਲਿਆ।
ਹਾਂਜੀ ਹਾਂ, ਬਿਲਕੁਲ ਬਾਈ ਜੀ, ਆਉਣਾ ਚਾਹੀਦਾ।
ਕੀ ਲੱਗਦਾ ਜਾਣਗੇ ਭਾਨਾ ਸਿੱਧੂ ਘਰੇ?
ਕਿਸੇ ਨਾਲ ਵੀ ਮੰਨ ਕੇ ਚਲੋ ਆਪਾਂ ਕੋਈ ਕਮਿਟਮੈਂਟ ਕਰਦੇ ਆਂਗੇ ਤਾਂ ਉਹਦੇ ਤੇ ਖਰਾ ਉਤਰਨਾ ਚਾਹੀਦਾਗਾ।
ਹੂੰ ਹੂੰ
ਅੱਜ ਸਾਨੂੰ ਪੂਰੀ ਫੁੱਲ ਉਮੀਦ ਆ, ਅਸੀਂ ਆਪਦਾ ਤਿਆਰੀ ਕਰ ਰਹੇ ਹਾਂਗੇ ਵੀ ਆਪਾਂ ਉਹਨੂੰ ਜਾ ਕੇ ਭਾਈ ਲੈ ਕੇ ਆਉਣਾਗਾ, ਠੀਕ ਹੈ।
ਹੂੰ
ਤੇ ਜੇ ਨਹੀਂ ਛੱਡਣਗੇ ਫਿਰ ਭਾਈ ਅੱਗੇ ਦਾ ਦੇਖੋ ਵੀ ਜਿਵੇਂ ਵੀ ਮੰਨ ਕੇ ਚੱਲੋ ਵੀ ਜਥੇਬੰਦੀ ਹੈਗੀ।
ਹੂੰ। ਫਿਰ ਤੁਸੀਂ ਪਾਰਟੀ ਦੇ ਤੌਰ ਤੇ ਵੀ ਅਲੱਗ ਤੋਂ ਸਹਿਯੋਗ ਦਓਗੇ?
ਬਿਲਕੁਲ, ਅਸੀਂ ਅਸੀਂ ਸਾਡੀ ਪਾਰਟੀ ਵੈਸੇ ਵੀ ਪਹਿਲਾਂ ਵੀ ਖੜੀ ਹੈਗੀ, ਜੇ ਨਹੀਂ ਖੜਨਗੇ ਤਾਂ ਸਾਡੀ ਸਾਰੀ ਪਾਰਟੀ ਆ ਕੇ ਇਹਦੀ ਪਿੱਠ ਤੇ ਖੜੂਗੀ।
ਹੂੰ। ਠੀਕ ਹੈ, ਤੇ ਤੁਸੀਂ ਸਾਰੀ ਗੱਲਬਾਤ ਸੁਣ ਲਈ ਜੀ, ਠੀਕ ਹੈ, ਵੀ ਯਾਰ ਕਿਉਂ ਬੰਦੇ ਨੂੰ ਸਨਮਾਨਿਤ ਕਰਿਆ, ਕੀ ਕੀ ਜਿਹੜੇ ਤੁਸੀਂ ਇਲਜ਼ਾਮ ਲਾਏ ਨੇ ਉਹਨਾਂ ਵਾਸਤੇ ਵੀ ਜਿਹੜੇ ਬੰਦੇ ਨੂੰ ਆਹ ਚੀਜ਼ਾਂ ਗਿਫਟ ਦੇ ਵਿੱਚ ਮਿਲਦੀਆਂ ਨੇ ਉਹਨਾਂ ਵਾਸਤੇ ਪੰਜਾਹ ਸੱਠ ਹਜ਼ਾਰ ਦਸ ਹਜ਼ਾਰ ਰੁਪਏ ਕੀ ਮਾਇਨੇ ਰੱਖਦਾ। ਬਾਕੀ ਠੀਕ ਹੈ, ਅੱਜ ਸ਼ਾਮ ਨੂੰ ਪਤਾ ਲੱਗ ਜੂਗਾ ਆਪਾਂ ਨੂੰ ਸਰਕਾਰ ਆਪਦੀ ਗੱਲ ਤੇ ਖਰੀ ਉਤਰਦੀ ਹੈ ਜਾਂ ਕੀ ਗੇਮ ਘੁਮਾ ਰਹੀ ਹੈ, ਉਹ ਸਾਰਾ ਕੁਝ ਤੁਹਾਡੇ ਸਾਹਮਣੇ ਹੋਊਗਾ।